ਹਾਂਜੀ ਵੀਰਿਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive Punjabi channel ਤੋਂ। ਅੱਜ ਮੇਰੇ ਨੇੜੇ ਸ਼ਹਿਰ ਜੋਧਾਂ ਵਿੱਚ ਖੜੇ ਆ, ਨਾਰਾਗਾਲ ਚੌਂਕ ਵਿੱਚ ਖੜੇ ਆ ਤੇ ਸਾਡੇ ਕੋਲ ਅਸਥਾਨ ਸਾਈ ਬਾ- ਦਾਸ ਜੀ ਦਾ ਪਾਰਕ ਵੀ ਆ, ਬਾਬਾ ਸਾਈ ਦਾਸ ਜੀ ਦਾ ਇੱਥੇ ਪਾਰਕ ਆ। ਇੱਥੇ ਆਪਣਾ ਪੰਜਾਬੀ ਵੀਰ ਮਿਹਨਤ ਕਰਦਾ, ਮਿਹਨਤ ਕਰਦਾ, ਨਾਲ ਸਬਜ਼- ਸਬਜ਼ੀ ਵੀ, ਇਹ ਸਬਜ਼ੀ ਦੇ ਲਈ ਰੇਹੜੀ ਲਾਈ ਹੋਈ ਆ, ਸਬਜ਼ੀ ਵੇਚਦਾ, ਨਾਲ ਹੀ ਗੰਨੇ ਰਸ ਲਾਇਆ ਹੋਇਆ ਤੇ ਨਾਲ ਹੀ ਬੰਦਾ ਨਾ ਹੱਡੀਆਂ ਦਾ ਕੰਮ ਵੀ ਕਰਦੇ। ਮੰਨ ਲਓ ਕਿਸੇ ਹੱਡੀ ਹੁੱਡੀ ਖਰਾਬ ਵੀ ਹੋ ਜਿਹੜਾ ਸੇਵਾ ਦੇ ਲਾਇਕ ਕਿਸੇ ਆਪਣਾ ਮੋਟਰ ਸਾਈਕਲ ਵਗੈਰਾ ਹੋਵੇ, ਉਹ ਵੀ ਕੰਮ ਕਰਦਾ। ਬਾਈ ਨਾਲ ਗੱਲਬਾਤ ਕਰਦੇ ਆ ਕੀ ਮਿਲਦੇ ਬਾਈ, ਕਿਹੜੇ ਕਿਹੜੇ ਕੰਮ ਜਾ- ਜਾਣਦੇ ਤੇ ਹੋਰ ਕਿਹੜੇ ਕਿਹੜੇ ਕੰਮ ਕਰਦਾ ਵਾ, ਤੇ ਮਿਲਦੇ ਬਾਈ ਜੀ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਬਾਈ ਤੁਹਾਨੂੰ ਊਂ ਤਾਂ ਗਰੇਵਾਲ ਕਹਿੰਦੇ ਆ, ਪਰ ਤੁਹਾਡਾ ਪੂਰਾ ਨਾਮ ਕੀ ਆ?
ਪੂਰਾ ਨਾਮ ਜਗਤਾਰ ਸਿੰਘ ਜੀ ਤਾਰੀ।
ਜਗਤਾਰ ਸਿੰਘ ਤਾਰੀ ਜੀ।
ਹਾਂਜੀ।
ਬਾਈ ਤੂੰ ਮੈਨੂੰ ਗੱਲ ਦੱਸ, ਤੂੰ ਹੁਣ ਕਿਹੜਾ ਕਿਹੜਾ ਕੰਮ ਕਰਦਾ ਬੈਸਟ?
ਕੰਮ ਜੀ ਮੈਂ ਇੱਕ ਤਾਂ ਸਬਜ਼ੀ ਦਾ ਕੰਮ ਕਰਦਾ, ਇੱਕ ਮੈਂ ਰਸ ਦਾ ਕੰਮ ਕਰਦਾ ਜੀ। ਜਿੱਦਾਂ ਕਿਸੇ ਦੇ ਧਰਨ ਹੋਈ, ਸਰਵਾਈਕਲ ਆ, ਕਮਰ ਦਰਦ ਆ, ਮਣਕੇ ਆ, ਖਾਧਾ ਪੀਤਾ ਹਜਮ ਨਹੀਂ ਆਉਂਦਾ, ਜਾੜ ਦਰਦ ਆ, ਸਿਰ ਦਰਦ ਆ, ਆਪਾਂ ਜੀ ਸਾਰਾ ਇਲਾਜ ਕਰਦੇ ਹਾਂ।
ਹਾਂ, ਯਾਨੀ ਸਿਰ ਦਰਦ ਜੇ ਮੰਨ ਲਓ ਸਿਰ ਦਰਦ ਦੀ ਪ੍ਰੋਬਲਮ ਬਹੁਤ ਹੁੰਦੀ ਹੋਣੀ
ਸਿਰ ਦਰਦ ਜੋ ਮਰਜ਼ੀ ਆ ਜੀ, ਟਾਈਫਾਈਡ ਆ, ਟਾਈਫਾਈਡ ਦਾ ਵੀ ਆਪਾਂ ਹੱਥ ਵਾਲਾ ਕਰਦੇ ਹਾਂ ਜੀ। ਇੱਕ ਮਿੰਟ ਦੇ ਵਿੱਚ ਵਿੱਚ ਬੰਦੇ ਨੂੰ ਠੀਕ ਕਰਦੇ ਜੀ ਆਪਾਂ,
ਟਾਈਫਾਇਡ ਚ, ਜਿੰਨਾ ਮਰਜ਼ੀ ਵਧੀਆ ਹੋਵੇ,
ਜਿੰਨਾ ਮਰਜ਼ੀ ਵਧਿਆ ਹੋਵੇ ਜੀ।
ਉਹ ਤੁਸੀਂ ਇੱਕ ਹੱਥ ਵਾਲਾ ਕਰਦੇ ਹੋ?
ਇੱਕ ਹੱਥ, ਤਿੰਨ ਹੱਥ ਵਾਲੇ ਕਰਦੇ ਆ ਜੀ।
ਹਾਂ,
ਤਿੰਨ ਹੱਥ ਵਾਲਿਆਂ ਦੇ ਵਿੱਚ ਬਿਲਕੁਲ ਬੰਦਾ ਐਨ ਫਿੱਟ ਹੋ ਜਾਂਦਾ।
ਤੇ ਨਥਲਾ ਟਾਈਫਾਇਡ ਦਾ ਬਿਲਕੁਲ ਇਲਾਜ ਹੋ ਜਾਂਦਾ, ਜਿਹੜਾ ਮਰਜ਼ੀ ਵਿਗੜਿਆ ਹੋਵੇ।
ਹਾਂਜੀ, ਜਿਹੜਾ ਜਿੰਨਾ ਮਰਜ਼ੀ ਵਿਗੜਾ ਹੋਵੇ ਜੀ, ਪਹਿਲੇ ਹੱਥ ਵਾਲੇ ਦੇ ਵਿੱਚ ਹੀ ਪਤਾ ਲੱਗ ਜੂ ਜੀ।
ਜੇ ਤੁਸੀਂ ਸਿਰ ਦਰਦ ਦੀ ਕਹਿੰਦੇ, ਸਿਰ ਦਰਦ ਦੀ ਕੀ ਦਵਾਈ ਦਵਾਈ ਦਿੰਦੇ ਕਿ ਨੇ
ਸਿਰ ਦਰਦ ਦਾ ਹੱਥ ਵਾਲੇ ਕਰਦੇ ਆ ਜੀ।
ਅਸਲ ਹੀ ਕਰਦੇ ਆ ਕਿ ਕਿਤੇ ਮਾੜਾ ਮੋੜ ਜੇ ਸਰਵਾਈਕਲ ਫਿਰ ਕੀ ਕਰਦੇ ਹੋ?
ਹਾਂਜੀ। ਸਰਵਾਈਕਲ ਆ ਜੀ, ਜੇ ਕਮਰ ਦਰਦ ਆ, ਸਰਵਾਈਕਲ ਆ, ਮਣਕੇ ਆ, ਡੈਕਸ ਆ, ਗਿੱਟਾ, ਗੋਡਾ, ਮੋਢਾ, ਉਹ ਇੱਥੇ ਆ ਕੇ ਸਾਰਾ ਕੰਮ ਹੁੰਦਾ ਜੀ।
ਹਾਂ,
ਅਗਰ ਧਰਨਾ, ਜਾੜ ਦਰਦ ਆ, ਉਹਦਾ ਹੱਥ ਵਾਲਾ ਹੀ ਇੱਥੇ ਬੈਠੇ ਕਰ ਦਿੰਦੇ ਆ ਜੀ।
ਨਹੀਂ ਬਸ ਸਰਵਾਈਕਲ ਦਾ ਤੁਸੀਂ ਸਰਵਾਈਕਲ ਕਰਦੇ ਕੀ? ਜੇ ਮੰਨ ਲਓ ਉਹ ਮਾਲਿਸ਼ ਕਰਦੇ ਹੋ ਕੀ ਸਰਵਾਈਕਲ ਵੀ ਹੱਥ ਵਾਲੀ ਆ ਤੇ ਮਣਕੇ ਦਾ
ਹੱਥ ਵਾਲਾ ਕਰਦੇ ਆ ਜੀ, ਹੱਥ ਵਾਲੇ ਕਰਦੇ। ਮਣਕਿਆਂ ਦਾ ਜੀ ਇੱਥੇ ਆ ਕੇ ਉਹਦਾ ਵੀ ਹੱਥ ਵਾਲਾ ਹੀ ਕਰਦੇ ਆ ਜੀ। ਉਹ ਆਉਣਾ ਪੈਂਦਾ ਮਣਕਿਆਂ ਵਾਲਿਆਂ ਨੂੰ ਇੱਥੇ, ਮੰਤਰ ਪੜ੍ਹਦੇ ਆ ਜੀ।
ਮੰਤਰ ਪੜ੍ਹਨਾ, ਉਹ ਜਿਹੜਾ ਮੰਤਰ ਦਿੱਤਾ ਹੈ, ਇਹ ਬਖਸ਼ਿਸ਼ ਕਿੱਥੋਂ ਹੋਈ ਤੁਹਾਨੂੰ?
ਹਾਂਜੀ ਹਾਂਜੀ। ਇਹ ਬਕਸਾ ਸੀ, ਮੈਨੂੰ ਕੋਈ ਆਇਆ ਸੀ ਬਾਹਰ ਤੋਂ ਬੰਦਾ, ਉਹ ਮੈਨੂੰ ਗੁੜ ਦੇ ਕੇ ਗਿਆ ਸੀ ਅੱਜ ਤੋਂ ਪੱਚੀ ਸਾਲ ਪਹਿਲੇ।
ਹਾਂ ਹਾਂ,
ਤੇ ਉਹ ਮੈਂ ਪਹਿਲੇ ਕੰਮ ਕਰਦਾ ਨਹੀਂ ਸੀ, ਹੁਣ ਜੀ ਦੁਨੀਆ ਮਜਬੂਰ ਕਰਦੀ ਆ ਕਿ ਬੱਜੀ ਨੂੰ ਪਤਾ ਲੱਗਦਾ, ਉਹ ਫਿਰ ਆ ਕੇ ਕਹਿੰਦਾ ਵੀ ਸਾਡਾ ਹੱਲ ਕਰ ਪਹਿਲੇ। ਜਦੋਂ ਕੋਈ ਇੱਥੇ ਮੇਰੇ ਕੋਲ ਆਉਂਦਾ ਫਿਰ ਉਹਨੂੰ ਮੈਂ ਖਾਲੀ ਨਹੀਂ ਮੋੜਦਾ ਜੀ, ਉਹਦਾ ਮੈਂ ਹੱਲ ਕਰਕੇ ਭੇਜਦਾ ਜੀ।
ਅੱਛਾ ਜੀ। ਨਹੀਂ ਫਿਰ ਤੁਸੀਂ ਇਹ- ਹੁਣ ਆਹ ਵੀਡੀਓ ਦੇਖਣ ਕੋ ਬਹੁਤ ਹੋਣਗੇ ਕਿ ਬਖਸ਼ਿਸ਼ ਜਿਹੜੀ ਹੁੰਦੀ ਆ, ਇਹ ਫਿਰ ਤੁਸੀਂ ਜਦੋਂ ਆਉਂਦਾ ਬੰਦਾ ਇਲਾਜ ਕਰਦੇ ਹੋ, ਕੀ ਤੁਸੀਂ ਫਿਰ ਉਹਦੇ ਪੈਸੇ ਲੈਂਦੇ ਹੋ ਫਿਰ?
ਹਾਂਜੀ। ਪੈਸੇ ਇਦਾਂ ਹੁੰਦਾ ਜੀ, ਮੈਂ ਕਿਸੇ ਤੋਂ ਪੈਸਾ ਕੋਈ ਮੰਗਦਾ ਨਹੀਂ, ਆਪਦੀ ਸਰਧਾ ਮੁਤਾਬਕ ਜੋ ਮਰਜ਼ੀ ਬੰਦਾ ਦੇ ਦੇ ਕੇ ਜਾ ਸਕਦਾ।
ਠੀਕ ਹੈ।
ਹਾਂਜੀ।
ਤੇ ਜੇ ਮਰਜ਼ੀ ਇਹ ਮੰਨ ਲਓ ਸਰਕਲ ਦਾ ਹੱਥ ਵਾਲਾ ਹੋ ਗਿਆ, ਤੁਸੀਂ ਸਾਰਾ ਹੱਥ ਵਾਲਾ ਹੱਥ ਵਾਲਾ ਹੀ ਕਰਨੇ ਆ?
ਸਾਰੇ ਹੱਥ ਵਾਲੇ ਕਰਨਾ ਜੀ।
ਜੇ ਹੁਣ ਮੋਢਾ, ਮੈਂ ਤੁਹਾਨੂੰ ਮੋਢਾ ਦੇਖਿਆ ਸੀਗਾ, ਮੋਢਾ ਆਪਾਂ ਕੀਤਾ ਤੇ ਉਹ ਉਹ ਤੁਸੀਂ ਹਿਲਾ ਕੇ ਕਿਤੇ
ਹਾਂਜੀ, ਉਹ ਤਾਂ ਇੱਕ ਸਕਿੰਟ ਦਾ ਕੰਮ ਆ ਜੀ, ਮੋਢਾ ਇੱਕ ਸਕਿੰਟ ਦੇ ਵਿੱਚ ਮੈਂ ਠੀਕ ਕਰ ਦਿੰਦਾ।
ਮੋਢਾ, ਗੁੱਟ, ਗੁੱਟ,
ਗੋਡਾ, ਗਿੱਟਾ, ਮੋਢਾ ਜੋ ਮਰਜ਼ੀ ਹੈ ਜੀ।
ਇਹ ਤੁਸੀਂ ਆਪ
ਹਾਂਜੀ, ਸਾਰਾ ਇੱਕ ਮਿੰਟ ਦੇ ਵਿੱਚ ਵਿੱਚ ਹੀ ਬੰਦਾ ਠੀਕ ਕਰ।
ਇਹ ਤੁਹਾਡੇ ਹੱਥ ਹੱਥ ਜਗਾਉਣਾ, ਇਹ ਤੁਸੀਂ ਆਪਣੇ ਮੋਢੇ।
ਹਾਂਜੀ, ਇਹ ਮੇਰੇ ਹੱਥ ਦੇ ਵਿੱਚ ਆਸਾ।
ਹਾਂ
ਮੋਢਾ ਜਿੰਨਾ ਮਰਜ਼ੀ ਕਿਸੇ ਦੀ ਬਾਂਹ ਤਾਂ ਨਹੀਂ ਚੱਕ ਹੁੰਦੀ, ਇੱਥੇ ਬਾਹਾਂ ਖੜੀਆਂ ਤਾਂ ਨਹੀਂ ਚੱਕ ਹੁੰਦੀਆਂ, ਬਾਂਹ ਨੂੰ ਚੱਲਦੀਆਂ ਕਰ ਸਕਦਾ ਜੀ।
ਹਾਂ ਬਈ ਮੰਨ ਲਓ ਨੇੜੇ ਤੇੜੇ ਤੋਂ ਹੁਣ ਆਪਾਂ ਜਦੋਂ ਸ਼ਹਿਰ 'ਚ ਖੜੇ, ਜੇ ਨੇੜੇ ਤੇ ਕੋਈ ਫੋਨ ਆਏ ਬੰਦੇ, ਕਈ ਵਾਰੀ ਬੰਦੇ ਬੈੱਡ ਤੋਂ ਹਿੱਲ ਨਹੀਂ ਆਉਂਦੇ, ਘਰੇ ਵੀ ਚਲੇ ਜਾਂਦੇ ਹੋ?
ਘਰੇ ਜਾਂਦੇ ਹਾਂ ਜੀ, ਜੇ ਵੱਧ ਬੰਦਾ ਜਾਣਦੀ ਕਹੇ ਵੀ ਸਾਡੇ ਘਰ ਚੱਲ, ਚਲੇ ਜਾਈਦਾ, ਨਹੀਂ ਤਾਂ ਤਕਰੀਬਨ ਇੱਥੇ ਹੀ ਬੁਲਾਈਦਾ ਜੀ।
ਹਾਂ,
ਹੁਣ ਜੇ ਕਿਸੇ ਦੇ ਘਰੇ ਜਾਂਦੇ ਆ ਤਾਂ ਅਗਲਾ ਫਿਰ ਮਗਰ ਜਦੋਂ ਦੁਖੀ ਆਉਂਦਾ ਕੋਈ ਬੰਦਾ, ਉਹ ਇੱਥੋਂ ਮੁੜਦਾ, ਉਹ ਫਿਰ ਚੰਗਾ ਨਹੀਂ ਲੱਗਦਾ ਜੀ।
ਇਹ ਤੁਸੀਂ ਜ਼ਿਆਦਾਤਰ ਇੱਥੇ ਕਰਦੇ ਹੋ।
ਜ਼ਿਆਦਾਤਰ ਮੈਂ ਇੱਥੇ ਹੀ ਕੰਮ ਕਰਦਾ ਜੀ, ਇੱਥੇ ਹੀ ਕੰਮ ਕਰਦਾ ਜੀ।
ਤੇ ਮਤਲਬ ਕਿ ਐਵਰੇਜ ਪੈ ਜਾਂਦੀ ਹੈ, ਬੰਦਾ ਕਿ
ਜੇ ਐਮਰਜੈਂਸੀ ਪੈ ਜਾਵੇ ਕਿਸੇ ਦੇ ਘਰੇ ਜਾ ਸਕਦੇ ਆ ਜੀ, ਚਲੇ ਜਾਂਦੇ ਹਾਂ ਜੀ।
ਘਰ ਜਾ ਸਕਦੇ, ਨਾਲੇ ਤੁਹਾਨੂੰ ਬੰਦਾ ਕਾਲ ਕਰ ਸਕਦਾ
ਹਾਂਜੀ, ਮੈਨੂੰ ਕਾਲ ਕਰ ਸਕਦਾ, ਆ ਕੇ ਲਿਆ ਸਕਦਾ।
ਆ ਕੇ ਲਿਆ। ਕਿੰਨਾ ਨੰਬਰ ਤੁਹਾਡਾ?
ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਸਤਵੰਜਾ ਛਿਆਹਠ ਸੱਤ ਸੌ ਸਤਾਈ।
ਹਾਂ, ਨੰਬਰ ਬਾਈ ਦਾ ਆਪਾਂ ਥੱਲੇ ਚਲਾ ਵੀ ਦੇਵਾਂਗੇ। ਇਹ ਬਾਈ ਦਾ ਆਪਾਂ ਨੰਬਰ ਸਾਰੀ ਚੱਲੀ, ਕਦੇ ਵੀ ਕਾਲ ਕਰ ਸਕਦੇ ਬਾਈ ਨੂੰ। ਤੇ ਨਾਲ ਬਾਈ ਦਾ ਕੀ ਗੱਲ ਆ ਬਾਈ, ਆ ਮੈਂ ਅੱਜ ਜਸਤ ਕਰਦੇ ਕਰ ਬਾਈ ਨੇ ਗੁਣ ਮਿਲਿਆ ਹੋਇਆ। ਤੇ ਨਾਲ ਬਾਈ ਨੇ ਨਾ ਨਾਲ ਆਪਣੇ ਆਹ ਰਸ ਦਾ ਕੰਮ ਚਲਾਇਆ ਹੋਇਆ, ਸਬਜ਼ੀ ਕੰਮ ਚਲਾਇਆ। ਇਹ ਬਾਈ ਨੂੰ ਪੁੱਛਦੇ ਆ, ਇਹਦੇ ਬਾਰੇ ਜਾਣਦੇ ਕੁਛ। ਬਾਈ ਆਹ ਸਬਜ਼ੀ ਕੰਮ ਚਲਾਇਆ, ਰਸ ਕੰਮ ਚਲਾਇਆ, ਇਹ ਰੇਹੜੀ ਤੁਸੀਂ ਤੁਹਾਡੀ ਰੇਹੜੀਆਂ ਨੇ, ਇਹ ਤੁਸੀਂ ਆਪ ਖਰੀਦੀਆਂ ਹੋਈਆਂ ਕਿਵੇਂ ਆ?
ਹਾਂਜੀ, ਇਹ ਜੀ ਸਾਰੀਆਂ ਮਿਹਨਤ ਕਰਕੇ ਖਰੀਦੀਆਂ ਜੀ।
ਹਾਂ
ਉਸ ਤੋਂ ਬਾਅਦ ਫਿਰ ਆਪਦਾ ਕੰਮ, ਹੁਣ ਸਾਰੀ ਉਮਰ ਨਿਕਲ ਗਈ ਲੋਕਾਂ ਦਾ ਕੰਮ ਕਰਦੇ, ਹੁਣ ਆਪਦਾ ਬਿਜ਼ਨਸ ਚਾਲੂ ਕੀਤਾ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਰਸਤਾ ਕੰਮ ਆ ਜੀ, ਰਸ ਦਾ ਕੰਮ ਆਨੰਦਪੁਰ ਹੋਲਾ ਮਹੱਲਾ ਕਰਕੇ ਥੋੜ੍ਹਾ ਚਾਰ ਪੰਜ ਦਿਨ ਡਾਊਨ ਰਿਹਾ।
ਹਾਂ
ਵਧੀਆ ਪਰਮਾਤਮਾ ਨੇ ਬਾਂਹ ਫੜੀ ਹੈ ਜੀ, ਬਹੁਤ ਵਧੀਆ ਕੰਮ ਚੱਲਦਾ ਜੀ।
ਇਹਦੇ ਥੋੜਾ ਕਿੰਨਾ ਖਰਚਾ ਆ ਗਿਆ ਦੱਸ ਦਿੰਦੇ?
ਖਰਚਾ ਹੀ ਤਕਰੀਬਨ ਡੇਢ ਕੁ ਲੱਖ ਰੁਪਇਆ ਲਾ ਚੁੱਕਾ ਜੀ ਮੈਂ ਇੱਥੇ ਸਾਰੇ ਸਮਾਨ ਤੇ।
ਡੇਢ ਲੱਖ ਸਾਰੇ ਸਮਾਨ ਤੇ, ਸਬਜ਼ੀ ਵਾਲੀ ਰੇਹੜੀ ਤੇ ਵੀ, ਰਸ ਵਾਲੀ ਰੇਹੜੀ ਤੇ ਵੀ।
ਹਾਂਜੀ, ਸਾਰੇ ਸਮਾਨ। ਸਬਜ਼ੀ ਵਾਲੀ ਰੇਹੜੀ ਤੇ ਵੀ, ਰਸ ਵਾਲੀ ਰੇਹੜੀ ਤੇ ਇੱਕ ਰਕਸਾ ਲਿਆ ਜੀ, ਸਮਾਨ ਢੋ ਢੋਈਆ ਕਰਨ ਨੂੰ ਡੇਢ ਲੱਖ ਰੁਪਇਆ ਲਾ ਚੁੱਕਾ ਮੈਂ ਹੁਣ ਤੱਕ।
ਹਾਂ ਹਾਂ ਤੇ ਇਹਦੇ ਵਿੱਚੋਂ ਹੁਣ ਤੁਹਾਨੂੰ ਜੇ ਮੰਨ ਲਓ ਤੁਸੀਂ ਹੁਣ ਇੱਕ ਆਪਣੇ ਭਾਈਚਾਰੇ ਚੋਂ, ਪੰਜਾਬੀ ਭਾਈਚਾਰੇ ਚੋਂ ਆ, ਤੁਹਾਨੂੰ ਬੰਦੇ ਤੇ ਕਹਿੰਦੇ ਨੇ ਤੁਸੀਂ ਅਯੋਧਿਆ ਸ਼ਹਿਰ ਦੇ ਹੀ ਹੋ, ਤੁਹਾਨੂੰ ਤੇ ਕਹਿੰਦੇ ਨੇ ਬਾਈ ਤੂੰ ਕੀ ਕੰਮ ਕਰੀ ਜਾਣਾ?
ਨਹੀਂ ਜੀ, ਮੈਨੂੰ ਬਹੁਤ ਲੋਕ ਆ ਕੇ ਸ਼ਾਬਾਸ਼ ਦਿੰਦੇ ਆ ਵੀ ਬਹੁਤ ਵਧੀਆ ਕੰਮ ਕੀਤਾ ਤੈਂ, ਵੀ ਬਿਹਾਰੀ ਆ ਕੇ ਬਾਹਰੋਂ ਇੱਥੇ ਲੋਕ ਕੰਮ ਕਰੀ ਜਾਂਦੇ ਆ, ਤੁਸੀਂ ਪਿੰਡ ਵਾਲੇ ਆਪਦਾ ਬਿਜ਼ਨਸ ਨਹੀਂ ਚਲਾ ਸਕਦੇ ਪਿੰਡ ਦੇ ਵਿੱਚ ਰਹਿ ਕੇ।
ਹਾਂ ਹਾਂ
ਇਸੇ ਕਰਕੇ ਜੀ ਆਪਾਂ ਆਪਦਾ ਕੰਮ ਚਾਲੂ ਕੀਤਾ।
ਤੇ ਤੁਹਾਡੇ ਕੋਲ ਪਿੰਡ ਵਾਲੇ ਆਪ ਆ ਕੇ ਸਬਜ਼ੀ ਲੈ ਕੇ ਜਾਂਦੇ ਇੱਥੋਂ?
ਸਬਜ਼ੀ ਸਭ ਸਾਰੇ ਪਿੰਡ ਵਾਲੇ ਲੈ ਕੇ ਜਾਂਦੇ, ਆਂਢ ਗੁਆਂਢ ਜੀ, ਬੱਲੋਵਾਲ, ਗੁੱਜਰਵਾਲ, ਨਾਰਗਵਾਲ, ਦੋਲੋਂ, ਹੈਪੀ, ਰਤਨਾ, ਸਾਰੇ ਪਿੰਡਾਂ ਦੇ ਆ ਕੇ ਸਬਜ਼ੀ ਭਾਜੀ ਲੈ ਕੇ ਜਾਂਦੇ ਆ ਜੀ।
ਹੂੰ ਇਹ ਤੁਸੀਂ ਹੁਣ ਤਾਂ ਆਲੂ ਇਕੱਠੀ ਰੱਖੇ, ਇਹੀ ਆਲੂ ਇਕੱਠੀ ਚੱਲ ਜਾਏਗਾ ਸਬਜ਼ੀ ਦਾ?
ਹੁਣ ਜੀ ਗਰਮੀ ਕਰਕੇ ਥੋੜ੍ਹਾ ਸੌਦਾ ਖਰਾਬ ਹੋਣ ਲੱਗ ਗਿਆ ਸੀ, ਹੁਣ ਸੁੱਕਾ ਸੌਦਾ ਰੱਖਿਆ, ਆਲੂ, ਪਿਆਜ਼, ਲਸਣ, ਅਦਰਕ, ਨਾ ਰਸ ਦਾ ਕੰਮ ਚੱਲਦਾ ਜੀ।
ਆਲੂ ਨਾ ਨਾਲ ਨਹੀਂ ਸਬਜ਼ੀ ਵੀ ਰੱਖਦੇ ਹੋ।
ਹਾਂਜੀ, ਸਬਜ਼ੀ ਵੀ ਰੱਖਦੇ ਜੀ ਨਾਲ।
ਤੁਹਾਨੂੰ ਇਹ ਦਿੱਕਤ ਨਹੀਂ ਆਉਂਦੀ ਕਿ ਰਸ ਨਹੀਂ ਭੱਜਦੇ ਜਾਂ ਕਿ ਸਬਜ਼ੀ ਨਹੀਂ ਭੱਜਦੀ?
ਨਹੀਂ ਜੀ, ਇੱਕ ਬੰਦਾ ਮੇਰੇ ਕੋਲੇ ਲੱਗਿਆ ਹੋਇਆ, ਮਿਹਨਤੀ ਬੰਦਾ, ਉਹ ਵੀ ਉਹ ਰਸ ਦਾ ਕੰਮ ਕਰਦਾ, ਮੈਂ ਉਹਦਾ ਸਬਜ਼ੀ ਦਾ ਕੰਮ ਕਰਦਾ।
ਅੱਛਾ, ਬੰਦਾ ਨਾ ਗਾਹਾਂ ਅੱਗੇ ਨੌਕਰੀ ਤੇ ਰੱਖਿਆ ਹੁਣ ਵੀ ਤਨਖਾਹ ਦਿੰਦੇ ਹੋ?
ਹਾਂਜੀ, ਨੌਕਰੀ ਰੱਖਿਆ ਨਾਲ ਜੀ। ਹਾਂ, ਤਨਖਾਹ ਦਿੰਦਾ ਜੀ, ਉਹ ਵੀ ਮਿਹਨਤ ਕਰਕੇ ਖਾਂਦਾ ਆਪਦੀ ਜੀ।
ਉਹ ਅੱਛਾ, ਉਹਨੂੰ ਤਨਖਾਹ ਦਿੰਦੇ ਹੋ।
ਹਾਂਜੀ ਹਾਂਜੀ।
ਜਾਣੀ ਕਿ ਪਲਾ ਲਈ ਇੱਕ ਬੰਦੇ ਦੀ ਰੇਹੜੀਆਂ ਪਾ ਕੇ ਇੱਕ ਇੱਕ ਬੰਦੇ ਦਾ ਰੋਜ਼ਗਾਰ ਵੀ ਦਿੱਤਾ।
ਹਾਂ, ਰੁਜ਼ਗਾਰ ਵੀ ਦਿੱਤਾ ਜੀ ਨਾਲ ਤੇ ਗਾਂਹ ਦਿੱਤਾ ਜੀ।
ਆ- ਆਪ ਰੋਜ਼ਗਾਰ ਲਿਆ, ਗਾਂ ਅੱਗੇ ਗਾਂਹ ਦਿੱਤਾ ਵੀ ਆ।
ਹਾਂਜੀ।
ਤੇ ਹੋਰ ਬਾਈ ਤੁਸੀਂ ਜਿਵੇਂ ਮੰਨ ਲਓ ਹੋਰ ਆਪਣੇ ਜਿਹੜੇ ਬੰਦੇ ਆ, ਜਿਹੜਾ ਆਪਣੇ ਨੌਜਵਾਨ ਮੁੰਡੇ ਹੋ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੋਰ ਮੈਂ ਤਾਂ ਜੀ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪੋ ਆਪਣਾ ਬਾਹਰ ਜਾਣ ਨਾਲੋਂ ਆਪਦਾ ਰੁਜ਼ਗਾਰ ਇੱਥੇ ਚਾਲੂ ਕਰੋ, ਆਪਦਾ ਕਮਾ ਕੇ ਆਪਦੇ ਬੱਚੇ ਪਾਲੋ ਜੀ।
ਤੁਹਾਡੇ ਪਰਿਵਾਰ ਵਿੱਚ ਬੱਚੇ ਕਿੰਨੇ ਕੁ?
ਮੇਰੇ ਦੋ ਬੇਟੀਆਂ ਜੀ, ਇੱਕ ਬੇਟਾ ਜੀ।
ਉਹ ਵਧੀਆ ਆਦੇ ਲੱਗੇ ਹੋਏ?
ਹਾਂਜੀ।
ਚਲੋ ਬਹੁਤ ਵਧੀਆ ਬਾਈ, ਤੁਹਾਡੇ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ ਤੇ ਤੁਹਾਡਾ ਬਹੁਤ ਧੰਨਵਾਦ।
ਠੀਕ, ਓਕੇ।
ਤੇ ਕੰਮ ਕਰਦੇ ਇੱਕ ਨਵੀਂ ਸੋਚ ਪੈਦਾ ਹੁੰਦੀ ਆ ਕਿ ਇਹੋ ਜਿਹੇ ਬੰਦੇ ਨੂੰ ਮਿਲਦੇ ਆ, ਇੱਕ ਬੰਦੇ ਦੀ ਸੋਚ ਪੈਦਾ ਹੁੰਦੀ ਹੈ ਯਾਰ ਕਿ ਆ ਵੀ ਆਪਾਂ ਕੰਮ ਕਰ ਸਕਦੇ ਆ। ਕਿਉਂਕਿ ਮੈਂ ਵੀਰੇ ਨੂੰ ਅੱਜ ਦਾ ਨਹੀਂ ਜਾਣਦਾ, ਅਸੀਂ ਕਈ ਸਾਲਾਂ ਤੋਂ ਇੱਕ ਦੂਜੇ ਨੂੰ ਮਿਲਦੇ ਆ, ਗੱਲਬਾਤ ਕਰਦੇ ਆ। ਵੀਰਾ ਵੀ ਅਲੱਗ ਅਲੱਗ ਕੰਮ ਕਰਦਾ ਰਿਹਾ, ਮੈਂ ਵੀ ਅਲੱਗ ਅਲੱਗ ਕੰਮ ਕਰਦਾ ਰਿਹਾ। ਬਹੁਤ ਵਾਰੀ ਇੱਕ ਦੂਜੇ ਨੂੰ ਮਿਲੇ ਆ ਬਹੁਤ ਟਾਈਮ ਤੋਂ। ਪਰ ਬਾਈ ਨੇ, ਮੇਰੇ ਭਰਾ ਨੇ, ਜਦੋਂ ਵੱਡੇ ਭਰਾ ਨੇ ਕੰਮ ਤੋਰਿਆ, ਮੈਨੂੰ ਵੀ ਲੱਗਿਆ ਬਾਈ ਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਵਾ। ਨਾਲ ਆਦਮੀ ਨੂੰ ਮਾੜੀ ਜਿਹੀ ਕੋਸ਼ਿਸ਼ ਕੀਤੀ ਆ ਕਿ ਬਾਈ ਦਾ ਕੰਮ ਵਧੇ। ਤੇ ਤੁਸੀਂ ਬਾਈ ਕੋਲ ਆ ਕੇ ਨਾਰੰਗਵਾਲ ਚੌਂਕ ਵਿੱਚ ਜੋਧਾਂ ਬਾਈ ਦਾ ਹੌਸਲਾ ਇਹ ਕੰਮ ਕਰ ਦੇਖਣਾ, ਆਪਦਾ ਹੱਡੀਆਂ ਦਾ ਕੰਮ ਜੋ ਲੋੜ ਪੈਂਦੀ ਉਹ ਵੀ ਕਰਾ ਸਕਦੇ ਹੋ। ਸਬਜ਼ੀ ਭਾਜੀ ਰਸ ਵੀ ਜਦੋਂ ਨਿਕਲਣਾ ਇਸ ਨਾਲ ਚਾਹੁੰਦੇ ਹੋ ਕਿ ਗਰਮੀਆਂ ਆਉਂਦੀਆਂ ਨੇ, ਜੋ ਨਿਕਲਣਾ ਚ- ਇੱਥੇ ਬਾਈ ਦਾ ਰਸ ਪੀ ਕੇ ਜਾਣਾ। ਤੇ ਇਹ ਕੁਝ ਕਹਿੰਦਾ ਹੋਇਆ ਮੈਂ ਤੁਹਾਨੂੰ ਮਾਫੀ ਚਾਹੁੰਦਾ ਜੇ ਕੁਝ ਗਲਤ ਬੋਲ ਗਏ। ਫਿਰ ਕਿਸੇ ਵੀਡੀਓ ਚ ਮਿਲਦੇ ਆ। ਤੁਹਾਡਾ ਇੰਦਰ ਪਾਸੇ ਪਮਾਲੀ Be Positive Punjabi channel ਤੋਂ ਸਾਰੇ ਭਰਾਵਾਂ ਨੂੰ ਮੇਰੇ ਨੂੰ ਸਤਿ ਸ੍ਰੀ ਅਕਾਲ ਜੀ।